Ludhiana ਦੇ PRTC ਅਤੇ ਪੰਜਾਬ ਰੋਡਵੇਜ਼ ਵੱਲੋਂ ਹਾਈਵੇ ਤੇ ਜਾਮ ਲਾ ਦਿੱਤਾ ਗਿਆ ਹੈ। ਕਿਲੋਮੀਟਰ ਸਕੀਮ ਦੇ ਤਹਿਤ ਟੈਂਡਰ ਕੱਢੇ ਜਾਣੇ ਸੀ, ਜਿਸ ਤੋਂ ਪਹਿਲਾਂ ਮੁਲਾਜ਼ਮਾਂ ਦੇ ਵੱਲੋਂ ਇਸ ਦਾ ਵਿਰੋਧ ਸ਼ੁਰੂ ਕਰ ਦਿੱਤਾ ਗਿਆ ਹੈ ਤੇ Ludhiana ਸ਼ੇਰਪੁਰ ਚੌਂਕ ਦੇ ਕੋਲ ਦਿੱਲੀ ਚੰਡੀਗੜ੍ਹ ਹਾਈਵੇ ਤੇ ਜਾਮ ਲਾ ਦਿੱਤਾ ਗਿਆ ਹੈ, ਜਿੱਥੇ ਲੋਕ ਪਰੇਸ਼ਾਨ ਹੋ ਰਹੇ ਨੇ। ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਹਟਾਉਣ ਲਈ ਕਿਹਾ, ਪਰ ਇਹਨਾਂ ਦੇ ਵੱਲੋਂ ਕਾਲ ਹੀ ਕਾਲ ਦਿੱਤੀ ਗਈ ਹੈ। ਪੁਲਿਸ ਮੁਲਾਜ਼ਮਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਰੂਟ ਵੀ ਡਾਇਵਰਟ ਕਰਵਾਇਆ ਗਿਆ ਹੈ। ਉਹਨਾਂ ਕਿਹਾ ਕਿ ਸਾਡੀ ਮੈਨੇਜਰ ਨਾਲ ਵੀ ਗੱਲ ਹੋਈ ਹੈ, ਉਹਨਾਂ ਨੂੰ ਜਲਦ ਹੀ ਹਟਾਇਆ ਜਾਵੇਗਾ। ਉੱਥੇ ਹੀ ਮੁਲਾਜ਼ਮਾਂ ਨੇ ਕਿਹਾ, ਸਰਕਾਰ ਨੇ ਜੋ ਵਾਅਦਾ ਕੀਤਾ ਸੀ ਉਹ ਪੂਰਾ ਨਹੀਂ ਕੀਤਾ। ਕਿਲੋਮੀਟਰ ਸਕੀਮ ਲਿਆਂਦੀ ਜਾ ਰਹੀ ਹੈ, ਜਿਸ ਨਾਲ ਵਿਭਾਗ ਨੂੰ ਨੁਕਸਾਨ ਹੋਵੇਗਾ। ਉਹਨਾਂ ਕਿਹਾ, ਪਿਛਲੇ ਚਾਰ ਸਾਲ ਦੇ ਦੌਰਾਨ ਇੱਕ ਵੀ ਨਵੀਂ ਬੱਸ ਸਰਕਾਰ ਵੱਲੋਂ ਨਹੀਂ ਪਾਈ ਗਈ ਹੈ। ਚਾਰ ਸੌ ਤੋਂ ਵੱਧ ਬੱਸਾਂ ਡਿਪੂਆਂ ਦੇ ਵਿੱਚ ਕੰਡਮ ਖੜੀਆਂ ਨੇ, ਜਿਨ੍ਹਾਂ ਦੀ ਰਿਪੇਅਰ ਨਹੀਂ ਹੋ ਪਾ ਰਹੀ ਅਤੇ ਨਾ ਹੀ ਕੋਈ ਕੰਮ ਹੋ ਪਾ ਰਿਹਾ। ਉਹਨਾਂ ਕਿਹਾ, ਇਸ ਕਰਕੇ ਵੱਡਾ ਵਿੱਤੀ ਨੁਕਸਾਨ ਵਿਭਾਗ ਨੂੰ ਹੋ ਰਿਹਾ ਹੈ।
ਅਸੀਂ ਅੱਜ ਕਿਲੋਮੀਟਰ ਸਕੀਮ ਨੂੰ ਬੱਸਾਂ ਨੂੰ ਲੈ ਕੇ ਜਿਹੜਾ ਟੈਸਟ ਕਰ ਰਹੇ ਹਾਂ, ਕਿਉਂਕਿ ਕਿਲੋਮੀਟਰ ਸਕੀਮ ਪ੍ਰਾਈਵੇਟ ਬੱਸਾਂ ਦਾ ਟੈਂਡਰ ਜਿਹੜਾ ਉਹ ਰੋਡਵੇਜ ਸਰਕਾਰੀ ਵਿਭਾਗ ਦੇ ਵਿੱਚ ਲਾਇਆ ਗਿਆ, ਜਿੱਥੇ ਕਿ ਸਿੱਧਾ ਪ੍ਰਾਈਵੇਟ ਕੰਪਨੀਆਂ ਨੂੰ ਜਿਹੜਾ ਸਰਕਾਰੀ ਵਿਭਾਗ ਦੇ ਵਿੱਚ ਐਂਟਰੀ ਕਰਾਈ ਜਾ ਰਹੀ ਆ, ਜਿਹਦੇ ਨਾਲ ਵਿਭਾਗ ਨੂੰ ਘਾਟਾ ਵੀ ਪੈਣਾ ਤੇ ਨਾਲ ਨਾਲ ਨਿੱਜੀਕਰਨ ਹੋ ਕੇ ਜਿਹੜੇ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਮਿਲਣੇ ਸੀਗੇ ਜਾਂ ਸਾਡੇ ਡਰਾਈਵਰਾਂ ਦੀਆਂ ਜਾਂ ਵਰਕਸ਼ਾਪ ਦੀਆਂ ਪੋਸਟਾਂ ਸਿੱਧੇ ਤੌਰ ਤੇ ਜਿਹੜੀਆਂ ਖਤਮ ਹੋ ਜਾਣੀਆਂ ਤੇ ਵਿਭਾਗ ਦਾ ਨਿੱਜੀਕਰਨ ਹੋਣਾ, ਜਿਹਦਾ ਅਸੀਂ ਵਿਰੋਧ ਕਰਦੇ ਹਾਂ। ਕਿਉਂਕਿ ਜਦੋਂ ਸਰਕਾਰ ਨੇ ਸੱਤਾ 'ਚ ਆਉਣਾ ਸੀ ਤੇ ਵੱਡੇ ਵਾਅਦੇ ਕੀਤੇ ਸੀ ਵੀ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਠੇਕੇਦਾਰੀ ਪ੍ਰਥਾ ਖਤਮ ਕਰਾਂਗੇ, ਵਿਭਾਗਾਂ 'ਚ ਨਵੀਆਂ ਬੱਸਾਂ ਪਾਵਾਂਗੇ। ਪਿਛਲੀ ਸਰਕਾਰ ਦਾ ਵੀ ਔਨ ਰਿਕਾਰਡ ਆ, ਲਗਭਗ ਤੇਰਾਂ ਚੌਦਾਂ ਸੌ ਬੱਸ ਜਿਹੜੀ ਉਹ ਪੰਜ ਸਾਲ ਦੇ ਕਾਰਜਕਾਲ ਦੌਰਾਨ ਬੱਸਾਂ ਪਈਆਂ ਸੀ ਸਮੇਂ-ਸਮੇਂ ਤੇ। ਅੱਜ ਚਾਰ ਸਾਲ ਬੀਤ ਜਾਣ ਦੇ ਬਾਵਜੂਦ ਇੱਕ ਵੀ ਬੱਸ ਵਿਭਾਗ 'ਚ ਨਵੀਂ ਨਹੀਂ ਪਾਈ ਤੇ ਜੇਕਰ ਪਾਉਣ ਲੱਗਿਆ ਤੇ ਕਿਲੋਮੀਟਰ ਸਕੀਮ ਦਾ ਟੈਂਡਰ ਲੈ ਕੇ ਆ ਗਏ ਆ। ਔਰ ਨਾਲ ਨਾਲ ਦੱਸਣਾ ਚਾਹਾਂਗੇ ਕਿ ਫ੍ਰੀ ਸਫਰ ਸਹੂਲਤਾਂ ਦੇ ਲਗਭਗ ਸਾਢੇ ਗਿਆਰਾਂ ਬਾਰਾਂ ਸੌ ਕਰੋੜ ਰੁਪਈਆ ਵਿਭਾਗਾਂ ਦੇ ਪੈਂਡਿੰਗ ਹੋ ਗਿਆ, ਜਿਹਦੇ ਕਰਕੇ ਵਿਭਾਗ 'ਚ ਇੱਕ ਬੱਸ ਨਹੀਂ ਪਈ, ਨਾ ਹੀ ਮੁਲਾਜ਼ਮਾਂ ਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ, ਨਾ ਹੀ ਬੱਸਾਂ ਦਾ ਸਪੇਅਰ ਪਾਰਟ ਆ ਰਿਹਾ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਚਾਰ ਸੌ ਦੇ ਕਰੀਬ ਬੱਸਾਂ ਕੰਡਮ ਹੋ ਗਈਆਂ, ਤਿੰਨ ਚਾਰ ਸੌ ਬੱਸ ਹੈ ਜਿਹੜੀ ਬੈਟਰੀਆਂ ਤੋਂ, ਟਾਇਰਾਂ ਤੋਂ, ਹੋਰ ਨਿੱਕੇ ਨਿੱਕੇ ਸਪੇਅਰ ਪਾਰਟਾਂ ਤੋਂ ਜਿਹੜੀ ਡਿਪੂਆਂ ਦਾ ਸ਼ਿੰਗਾਰ ਬਣ ਕੇ ਖੜੀ ਆ, ਲੋਕਾਂ ਨੂੰ ਸਫਰ ਸਹੂਲਤਾਂ ਦੇਣ ਤੋਂ ਅਸਮਰਥ ਆ। ਤੇ ਸਿੱਧੇ ਤੌਰ ਤੇ ਲੱਗਦਾ ਕਿ ਸਾਡੇ ਅਧਿਕਾਰੀ ਨੇ ਜਿਹੜੇ ਉਹ ਸਰਕਾਰ ਨੂੰ ਮਿਸਗਾਈਡ ਕਰ ਰਹੇ ਨੇ, ਸਰਕਾਰ ਨੂੰ ਜਿਹੜੀਆਂ ਗਲਤ ਜਿਹੜੀਆਂ ਉਹ ਫਿੰਗਰਾਂ ਦੇ ਰਹੇ ਨੇ ਕਿ ਕਿਲੋਮੀਟਰ ਨਾਲ ਸਾਨੂੰ ਮੁਨਾਫਾ ਹੋਊਗਾ। ਅਸੀਂ ਜਥੇਬੰਦੀ ਵੱਲੋਂ ਜੋ ਤਰਕ ਦਿੱਤੇ ਆ ਉੱਤੇ ਮੈਨੇਜਮੈਂਟ ਕੋਈ ਵੀ ਟਿੱਪਣੀ ਕਰਨ ਤੋਂ ਜਾਂ ਉਹਦੀ ਪ੍ਰੋਸੀਡਿੰਗ ਬਣਾਉਣ ਤੋਂ ਅਸਫਲ ਆ, ਕਿਉਂਕਿ ਅਸੀਂ ਤਰਕ ਦੇ ਚੁੱਕੇ ਹਾਂ ਕਿ ਜਿਹੜੀਆਂ ਐਚ ਵੀ ਏ ਸੀ ਤੇ ਵੋਲਵੋ ਬੱਸਾਂ ਦਾ ਤੁਸੀਂ ਟੈਂਡਰ ਲਾਇਆ, ਉਹਦੇ ਨਾਲ ਦੋ ਸੌ ਅਠਾਰਾਂ ਕਰੋੜ ਰੁਪਈਏ ਦਾ ਵਿਭਾਗ ਨੂੰ ਵਿੱਤੀ ਨੁਕਸਾਨ ਹੋਊਗਾ। ਦੂਜੇ ਨੰਬਰ ਤੇ ਜਿਹੜਾ ਮੁਨਾਫਾ ਵਾ ਉਹ ਵੀ ਇੱਕ ਪ੍ਰਾਈਵੇਟ ਆਪਰੇਟਰ ਲੈ ਕੇ ਜਾਊਗਾ। ਜੇਕਰ ਵਿਭਾਗ ਦੀ ਬੱਸ ਪਾਉਣੇ ਆ ਤੇ ਵਿਭਾਗ ਨੂੰ ਮੁਨਾਫਾ ਮਿਲੂਗਾ। ਔਰ ਨਾਲ ਹੀ ਵੱਡੀ ਗੱਲ ਇਹ ਆ ਕਿ ਵਿਭਾਗ ਦੇ ਵਿੱਚ ਬੱਸਾਂ ਪਾਉਣੀਆਂ, ਚਾਹੇ PRTC 'ਚ ਪਾਉਣ ਜਾਂ ਪਨ ਬੱਸ 'ਚ ਪਾਉਣ, ਸਰਕਾਰ ਦਾ ਸਿਰਫ ਇੱਕ ਇੱਕ ਪਰਸੈਂਟ ਦਾ ਰੋਲ ਆ, ਸਿਰਫ ਮਨਜ਼ੂਰੀ ਦੇਣੀ। ਵਿਭਾਗ ਨੇ ਬੱਸਾਂ ਲੋਨ ਤੇ ਖਰੀਦਣੀਆਂ। ਸਾਡੀ ਜਿਹੜੀ ਪ੍ਰਾਪਰਟੀ ਆ ਰੋਡਵੇਜ ਪਨਬੱਸ ਦੀ, PRTC ਦੀ, ਉਹਦੀ ਪ੍ਰਾਪਰਟੀ ਦੇ ਆਧਾਰ ਤੇ ਜਿਹੜੀਆਂ ਬੱਸਾਂ ਖਰੀਦਣੀਆਂ ਨੇ, ਉਹਦੇ ਆਧਾਰ ਤੇ ਉਹ ਲੋਨ ਜਿਹੜਾ ਵਾ ਉਹਦੀਆਂ ਕਿਸ਼ਤਾਂ ਜਿਹੜੀਆਂ ਉਹ ਮੁਕਤ, ਕਰਜ਼ਾ ਮੁਕਤ ਕਰਦੇ ਆ ਸਾਡੇ ਮੁਲਾਜ਼ਮ ਜਿਹੜੇ ਮਿਹਨਤ ਕਰਦੇ ਆ। ਪਰ ਸਰਕਾਰ ਪਤਾ ਨਹੀਂ ਫੇਰ ਵੀ ਇਹਨਾਂ ਦੀ ਮਨਸ਼ਾ 'ਚ ਕੀ ਫਰਕ ਆ ਵੀ ਕਿਲੋਮੀਟਰ ਪ੍ਰਾਈਵੇਟ ਬਾਹਰਲੇ ਆਪਰੇਟਰਾਂ ਨੂੰ ਲਿਆ ਕੇ ਲੁੱਟ ਕਰਾਉਣਾ ਚਾਹੁੰਦੀ ਆ, ਕਿਉਂਕਿ ਜੇ ਵਿਭਾਗ ਦੀ ਬੱਸ ਪਾਉਣੇ ਆ ਤੇ ਸੱਠ ਸੱਤਰ ਹਜ਼ਾਰ ਰੁਪਇਆ ਕਿਸ਼ਤ ਆਰਡੀਨਰੀ ਬੱਸ ਦੀ ਆ, ਤੇ ਜੇ ਪ੍ਰਾਈਵੇਟ ਕਿਲੋਮੀਟਰ ਲਿਆਉਣੇ ਆ ਸਧਾਰਨ ਬੱਸ, ਉਹਨੂੰ ਲਗਭਗ ਲੱਖ ਤੋਂ ਡੇਢ ਲੱਖ ਰੁਪਇਆ ਮਹੀਨੇ ਦਾ ਦੇਣਾ।
ਅੱਛਾ, ਹੁਣ ਅਗਲਾ ਪਲਾਨ ਤੁਹਾਡਾ ਕੀ ਹੈ ਤੇ ਰੋਡ ਜਾਮ ਕੀਤੀ ਜਾਊਗੀ ਜਾਂ ਫਿਰ?
ਅਗਲਾ ਬਿਲਕੁਲ ਜਿਵੇਂ ਦੋ ਵਜੇ ਟੈਂਡਰ ਖੁੱਲਣ ਦਾ ਸਮਾਂ, ਜਿਹਦੇ 'ਚ ਅਸੀਂ ਬਾਰਾਂ ਵਜੇ ਤੋਂ ਬੰਦ ਦੀ ਕਾਲ ਦਿੱਤੀ ਆ ਕਿ ਬਾਰਾਂ ਵਜੇ ਤੋਂ ਬੰਦ ਕਰਾਂਗੇ। ਜੇਕਰ ਮੈਨੇਜਮੈਂਟ ਦੋ ਵਜੇ ਤੋਂ ਪਹਿਲਾਂ ਪਹਿਲਾਂ ਟੈਂਡਰ ਨੂੰ ਰੱਦ ਕਰ ਦਿੰਦੀ ਆ ਤੇ ਅਸੀਂ ਆਪਣਾ ਜਿਹੜਾ ਸੰਘਰਸ਼ ਆ ਉਹ ਪੋਸਟਪੋਨ ਕਰਾਂਗੇ। ਜੇਕਰ ਟੈਂਡਰ ਰੱਦ ਨਹੀਂ ਕਰਦੀ ਤੇ ਤੁਰੰਤ ਟੈਂਡਰ ਨੂੰ ਖੋਲਦੀ ਆ ਤੇ ਅਸੀਂ ਹੜਤਾਲ ਕਰਕੇ ਤੇ ਅਣਮਿੱਥੇ ਸਮੇਂ ਦੀ ਹੜਤਾਲ ਕਰਕੇ ਤੇ ਕੱਲ ਨੂੰ ਮਾਨਯੋਗ ਮੁੱਖ ਮੰਤਰੀ ਦੀ ਰਿਹਾਇਸ਼ ਤੇ ਚੰਡੀਗੜ੍ਹ ਜਾਂ ਸੰਗਰੂਰ ਪੱਕਾ ਧਰਨਾ ਦਿੱਤਾ ਜਾਊ।
ਹੁਣ ਨੈਸ਼ਨਲ ਹਾਈਵੇ ਤੇ ਪਹੁੰਚੇ, ਇਹਨੂੰ ਕੀ ਜਾਮ ਕਰੋਗੇ ਤੁਸੀਂ ਜਿਵੇਂ?
ਬਿਲਕੁਲ, ਅਸੀਂ ਪਹਿਲਾਂ ਤੋਂ ਕਾਲ ਦਿੱਤੀ ਸੀਗੀ, ਜਿਸ ਦਿਨ ਉਦਣ ਆਪਾਂ ਐਜੀਟੇਸ਼ਨ ਕੀਤਾ ਸੀਗਾ ਵੀ ਅਸੀਂ ਜਿਸ ਦਿਨ ਟੈਂਡਰ ਖੋਲਣਗੇ ਬਾਰਾਂ ਵਜੇ ਤੋਂ ਨੈਸ਼ਨਲ ਹਾਈਵੇ ਬੰਦ ਕਰਕੇ, ਕਿਉਂਕਿ ਵੱਖ-ਵੱਖ ਜਗ੍ਹਾ ਤੇ ਪਟਿਆਲਾ, ਸੰਗਰੂਰ, Ludhiana, ਜਲੰਧਰ, ਅੰਮ੍ਰਿਤਸਰ ਤੇ ਜਗ੍ਹਾ ਤੇ ਵੱਖ-ਵੱਖ ਜਗ੍ਹਾ ਤੇ ਐਜੀਟੇਸ਼ਨ ਕੀਤੇ ਜਾ ਰਹੇ ਆ।
ਲੱਗਦਾ ਨਹੀਂ ਲੋਕਾਂ ਨੂੰ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ?
ਵੇਖੋ, ਇਹਦੇ 'ਚ ਅਸੀਂ ਮਾਫੀ ਚਾਹੁੰਦੇ ਹਾਂ ਕਿ ਉਹ ਵੀ ਸਾਡੇ ਪਰਿਵਾਰ ਨੇ ਜਿਨ੍ਹਾਂ ਨੂੰ ਮੁਸ਼ਕਲ ਆਉਣੀਆਂ, ਪਰ ਇਹ ਮੰਗਾਂ ਹੀ ਉਹਨਾਂ ਦੀਆਂ ਨੇ। ਜੇਕਰ ਇਹ ਸਰਕਾਰੀ ਵਿਭਾਗ 'ਚ ਬੱਸਾਂ ਨਾ ਪਈਆਂ ਵਿਭਾਗ ਦੀਆਂ ਤੇ ਆਉਣ ਵਾਲੇ ਸਮੇਂ ਜਿਹੜੀਆਂ ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤਾ, ਉਹਨਾਂ ਨੂੰ ਬੱਸ ਸਰਵਿਸ ਨਹੀਂ ਮਿਲਣੀ। ਦੂਜੇ ਨੰਬਰ ਤੇ ਜਿਹੜੇ ਸਾਡੇ ਨੌਜਵਾਨ ਅੱਜ ਪੜ੍ਹ ਲਿਖ ਕੇ ਜਿਨ੍ਹਾਂ ਨੇ ਅੱਗੇ ਭਵਿੱਖ ਸੁਧਾਰਨਾ ਪੰਜਾਬ ਦਾ, ਤੇ ਉਹ ਪਿੰਡਾਂ ਤੋਂ ਸ਼ਹਿਰਾਂ ਨੂੰ ਪੜ੍ਹਨ ਲਿਖਣ ਨਹੀਂ ਆ ਸਕੇ ਜਾਂ ਦੂਜੇ ਸ਼ਹਿਰਾਂ ਨੂੰ ਨਾ ਜਾ ਸਕੇ, ਜਾਂ ਹੋਰ ਸਤਾਰਾਂ ਅਠਾਰਾਂ ਕੈਟਾਗਰੀਆਂ ਫ੍ਰੀ ਸਫ਼ਰ ਸਹੂਲਤਾਂ ਕਰਦੀਆਂ, ਉਹਨਾਂ ਨੂੰ ਸਫ਼ਰ ਸਹੂਲਤਾਂ ਮਿਲੀ ਤਾਂ ਵੀ ਚੁਣੌਤੀਆਂ ਨੇ। ਜੇਕਰ ਬੱਸਾਂ ਵਿਭਾਗ 'ਚ ਨਾ ਪਈਆਂ ਤੇ ਲੋਕਾਂ ਵਾਸਤੇ ਰੁਜ਼ਗਾਰ ਖਤਮ ਹੋ ਜਾਣਗੇ ਆਟੋਮੈਟਿਕ, ਜਿਹੜਾ ਨੌਜਵਾਨ ਉਹ ਬਾਹਰ ਦੇ ਮੁਲਕਾਂ ਨੂੰ ਜਾ ਕੇ ਆਪਣਾ ਪੈਸਾ ਲੁਟਾ।
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਸੀ ਤਾਂ ਇਹਨਾਂ ਨੇ ਬੜੇ ਵੱਡੇ ਵੱਡੇ ਵਾਅਦੇ ਤੇ ਦਾਅਵੇ ਕੀਤੇ ਸੀ ਕਿ ਜਿਹੜੇ ਸਰਕਾਰੀ ਅਦਾਰੇ ਨੇ ਇਹਨਾਂ ਨੂੰ ਵਧਾਇਆ ਜਾਵੇਗਾ, ਪਰ ਅੱਜ ਹਾਲਾਤ ਇਹ ਨੇ, ਸਾਡੇ ਮਾਨਯੋਗ ਟਰਾਂਸਪੋਰਟ ਮੰਤਰੀ ਜਿਹੜੇ ਨੇ ਇਸ ਅਦਾਰੇ ਨੂੰ ਪ੍ਰਾਈਵੇਟ ਬਣਾਉਣ ਜਾ ਰਹੇ ਨੇ। ਪੰਜਾਬ ਰੋਡਵੇਜ ਪਨਬਸ ਦੇ ਵਿੱਚ ਕਿਲੋਮੀਟਰ ਦਾ ਕੋਡ ਅਸੀਂ ਬੜਾ ਔਖਾ ਕੱਢਿਆ ਸੀ, ਪਰ ਮੌਜੂਦਾ ਜਿਹੜੇ ਟਰਾਂਸਪੋਰਟ ਮੰਤਰੀ ਨੇ ਆਪਣੇ ਚਹੇਤਿਆਂ ਦੀਆਂ ਪ੍ਰਾਈਵੇਟ ਬੱਸਾਂ ਇਸ ਅਦਾਰੇ 'ਚ ਪਾਉਣੀਆਂ ਚਾਹੁੰਦੇ ਨੇ, ਜਿਸ ਦਾ ਕਿ ਜਥੇਬੰਦੀ ਜਿਹੜੀ ਆ ਸਖਤ ਵਿਰੋਧ ਕਰਦੀ ਆ। ਅੱਜ ਦੋ ਵਜੇ ਟੈਂਡਰ ਖੋਲ੍ਹਣ ਦਾ ਸਮਾਂ ਹੈਗਾ। ਜੇਕਰ ਮੈਨੇਜਮੈਂਟ ਵੱਲੋਂ ਟੈਂਡਰ ਖੋਲ੍ਹਿਆ ਜਾਂਦਾ ਤਾਂ ਸ਼ੇਰਪੁਰ ਚੌਂਕ ਦੇ ਨਾਲ ਨਾਲ ਪਟਿਆਲਾ, ਸੰਗਰੂਰ, ਬਠਿੰਡਾ, ਜਲੰਧਰ, ਅੰਮ੍ਰਿਤਸਰ ਤੇ ਖਰੜ ਟੀ ਪੁਆਇੰਟ ਮੁਕੰਮਲ ਤੌਰ ਤੇ ਬੰਦ ਕਰਕੇ, ਪੂਰੀ ਸਰਵਿਸ ਬੰਦ ਕਰਕੇ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਤੇ ਜਾਂ ਫਿਰ ਤਰਨਤਾਰਨ ਜਿਮਨੀ ਚੋਣ 'ਚ ਸਰਕਾਰ ਦਾ ਘਿਰਾਓ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਵੇ।
ਇਹਨਾਂ ਦੀ PRTC ਤੇ ਜਿਹੜੀ ਆਪਣੀ ਬੱਸਾਂ ਹੋਰ ਨੇ ਸਰਕਾਰੀ ਅਦਾਰੇ ਦੀਆਂ, ਉਹ ਇਸੇ ਗੱਲ ਤੇ ਪ੍ਰੋਟੈਸਟ ਕਰ ਰਹੇ ਆ ਕਿ ਵੀ ਆਪਣੀ ਜਿਹੜੀ ਨਵੀਆਂ ਬੱਸਾਂ ਪਾਉਣੀਆਂ ਨੇ ਉਹ ਕਿਲੋਮੀਟਰ ਸਕੀਮ ਤੇ ਨਾ ਪਾਈਆਂ ਜਾਣ। ਮੇਰੀ ਜੀਐਮ ਸਾਹਿਬ ਨਾਲ ਗੱਲ ਹੋਈ ਸੀਗੀ, ਮਿਸਟਰ ਬਾਤਿਸ਼ ਨੇ, ਉਹਨਾਂ ਨੇ ਉਹਨਾਂ ਨੇ ਕਿਹਾ ਵੀ ਇਸ ਵੇਲੇ ਗੱਲ ਚੱਲ ਰਹੀ ਆ, ਜਲਦੀ ਇਹਨਾਂ ਨੂੰ ਇਨਫੋਰਮ ਕਰ ਦਿੰਦੇ ਆ।
ਕੀ ਲੱਗਦਾ ਨੈਸ਼ਨਲ ਹਾਈਵੇ ਜਾਮ ਹੈ ਜੀ, ਐਂਬੂਲੈਂਸ ਵੀ ਫਸੀਆਂ ਹੋਈਆਂ ਜੀ।
ਸਰ, ਹਾਈਵੇ ਜਾਮ।
ਲੋਕ ਪਰੇਸ਼ਾਨ ਹੋ ਰਹੇ ਨੇ।
ਇਹ ਹੁਣ ਪਾਗਲ ਆਦਮੀ ਹੈ ਜਿਹਨਾਂ ਦਾ ਕੀ ਕਰੀਏ? ਐਂਬੂਲੈਂਸ ਕਢਾ ਰਹੇ, ਮੈਂ ਮੁਲਾਜ਼ਮ ਲਾਤੇ ਆ।
ਕੋਈ ਟ੍ਰੈਫਿਕ ਡਿਵਰਟ ਵੀ ਕੀਤੀ ਗਈ ਹੈ ਕਿਉਂਕਿ ਲੋਕ।
ਹਾਂ, ਦੋਨੇ ਪਾਸੇ ਟ੍ਰੈਫਿਕ ਕਰਾਤੀ ਗਈ ਆ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।